ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਦੁਪੱਟਾ ਟਾਈ ਡਾਈ ਕਰ ਰਹੇ ਹਾਂ ਜੀ। ਦੇਖੋ, ਸਿੰਗਲ ਕਲਰ ਦੇ ਦੁਪੱਟੇ ਨੂੰ ਟਾਈ ਡਾਈ ਕਰਨਾ ਬਹੁਤ ਆਸਾਨ ਹੈਗਾ। ਤੁਹਾਨੂੰ ਅੱਜ ਆਪਾਂ ਦੱਸਾਂਗੇ। ਸਿਰਫ ਤੁਸੀਂ ਇਹ ਮਤਲਬ ਕਿ 20 ਕੁ ਰੁਪਏ 'ਚ ਤਿੰਨ ਰੰਗ, ਚਾਰ ਰੰਗ, ਜਿੰਨੇ ਮਰਜ਼ੀ ਬਣਾ ਲਓ, 20 ਕੁ ਰੁਪਏ 'ਚ ਤੁਹਾਡੇ ਬਣ ਜਾਣਗੇ। ਜਮੀ ਸੌਖਾ ਤਰੀਕਾ, ਨਾ ਤੁਸੀਂ ਕੋਈ ਰੰਗ ਉਬਾਲਣਾ ਗਾ, ਕੁਛ ਨਹੀਂ ਕਰਨਾ ਹੈਗਾ। ਤੁਹਾਨੂੰ ਮੈਂ ਜਮੀ ਸੌਖੇ ਤਰੀਕੇ ਨਾਲ ਦੱਸ ਰਹੀ ਹਾਂ ਜੀ। ਜਿਹੜਾ ਇਹ ਵੀ ਮੈਂ ਤੁਹਾਨੂੰ ਦੁਪੱਟਾ ਦਿਖਾ ਰਹੀ ਹਾਂ, ਇਹ ਦੁਪੱਟਾ ਮੈਂ 2 ਸਾਲ ਪਹਿਲਾਂ ਕੀਤਾ ਸੀ ਜੀ ਇਸ ਤਰੀਕੇ ਨਾਲ ਟਾਈ ਡਾਈ, ਅਤੇ ਐਵੇਂ ਇਹਦੀ ਬੋਟਮ ਕੀਤੀ ਸੀਗੀ, ਇਹਦੀ ਸ਼ਰਟ ਦੀਆਂ ਜਿਹੜੀਆਂ ਬਾਹਾਂ ਬਣਾਈਆਂ ਸੀਗੀਆਂ ਅਤੇ ਵਿੱਚ ਮੈਂ ਕੁੜਤੀ ਦੇ ਫਰੰਟ 'ਤੇ ਵੀ ਵਰਕ ਕਰਿਆ ਸੀਗਾ। ਇਹ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਨਾਲੇ ਤਾਂ ਸੂਟ ਬਣ ਗਿਆ, ਨਾਲੇ ਕੋਈ ਖਰਚਾ ਨਹੀਂ ਹੋਇਆ। ਤੁਸੀਂ ਇਹ ਮੰਨ ਲਓ, ਇਹਦੇ ਵਿੱਚ ਘੱਟੋ ਘੱਟ ਮੈਂ 50 ਵੀ ਵਾਰੀ ਇਹਨੂੰ ਵਾਸ਼ ਕਰਤਾ, ਕਿਉਂਕਿ 2 ਸਾਲ ਹੋ ਗਏ ਵੀ ਹੁਣ ਆਪਾਂ ਕਿੰਨੀ ਵਾਰੀ ਪਾ ਲੈਂਦੇ ਇੱਕ ਸੂਟ ਨੂੰ। ਕਿੰਨੀ ਵਾਰੀ ਮੈਂ ਇਹ ਸੂਟ ਧੋਤਾ। ਇਹਦਾ ਜਿਹੜਾ ਕਿ ਦੂਸਰਾ ਵੀ ਬੇਸ ਦਾ ਕਲਰ ਸੀਗਾ, ਉਹ ਹਜੇ ਫੇਂਟ ਹੋ ਗਿਆ। ਜਿਹੜੇ ਕਲਰ ਇਹ 'ਤੇ ਮੈਂ ਵੀ ਟਾਈ ਡਾਈ ਕੀਤੇ ਸੀਗੇ, ਉਹ ਖਰਾਬ ਨਹੀਂ ਹੋਏ ਜੀ। ਨਾ ਦੇਖੋ ਕੋਈ ਰੰਗ ਉਤਰਿਆ, ਨਾ ਇੱਕ ਦੂਜੇ 'ਚ ਵੀ ਘੁਲੇ ਵੀ, ਜਿਵੇਂ ਆਪਾਂ ਕਹਿੰਦੇ ਇੱਕ ਦੂਜੇ ਨਾਲ ਘੁਲ ਗਏ। ਇਹ ਦੇਖੋ ਜੀ, ਮੈਂ ਇਹੀ ਕਲਰਾਂ ਦੀਆਂ ਵਿੱਚ ਇਸ ਤਰੀਕੇ ਨਾਲ ਬੂਟੀਆਂ ਪਵਾ ਲਈਆਂ ਸੀ ਲਾਈਟ ਡਾਰਕ ਕਲਰ ਲਾ ਕੇ, ਅਤੇ ਮੇਰਾ ਬਹੁਤ ਸੋਹਣਾ ਸੂਟ ਬਣ ਗਿਆ ਅਤੇ ਖਰਚਾ ਵੀ ਨਹੀਂ ਕੋਈ ਆਇਆ। ਸਿਰਫ ਐ ਮੰਨ ਲਓ ਕਿ 20 ਕੁ ਰੁਪਏ 'ਚ ਇਹ ਸਾਰਾ ਹੋ ਗਿਆ ਸੀਗਾ ਵੀ ਬਿਨਾਂ ਕਢਾਈ ਤੋਂ, ਕਿਉਂਕਿ ਕਢਾਈ ਤਾਂ ਜੀ ਆਪਾਂ ਨੂੰ ਪਤਾ ਹੀ ਹੈਗਾ ਵੀ ਮਹਿੰਗੀ ਹੁੰਦੀ ਹੈਗੀ। ਪਰ ਜਿਹੜੀ ਤੁਹਾਡੀ ਜਿਵੇਂ ਜੇ ਮਾਰਕੀਟ 'ਚੋਂ ਤੁਸੀਂ ਤਿੰਨ ਕਲਰ ਵੀ ਹੋ ਗਏ ਆਪਣੇ ਟਾਈ ਡਾਈ ਵਾਲੇ ਅਤੇ ਇੱਕ ਬੇਸ ਦਾ ਕਲਰ ਹੋ ਗਿਆ, ਚਾਰ ਹੋ ਗਏ, ਤਾਂ 200 ਰੁਪਇਆ ਮਾਮੂਲੀ ਜਿਹੀ ਗੱਲ ਹੈ, ਉਹਨਾਂ ਨੇ ਲੈ ਲੈਣਾ। ਅਤੇ ਤੁਸੀਂ ਇਹ ਦੁਪੱਟਾ ਦੇਖੋ, ਪਹਿਲਾਂ ਵਾਲਾ ਮੇਰਾ ਮਸਲੀਨ ਦਾ ਸੀ, ਇਹ ਕਾਟਨ ਦੇ ਦੁਪੱਟੇ 'ਤੇ ਕਰ ਰਹੀ ਹਾਂ। ਇਹ ਸੂਟ ਨਾਲ ਦੇ ਆਪਾਂ ਕਲਰ ਕਰਾਂਗੇ ਜੀ, ਕਿਉਂਕਿ ਇਹ 'ਚ ਵਾਈਟ ਪ੍ਰਿੰਟ ਹੈਗਾ ਵੀ ਬੂਟੀਆਂ ਹੈਗੀਆਂ ਨੇ। ਇਹ ਦੁਪੱਟੇ ਨੂੰ ਆਪਾਂ ਆਫ ਵਾਈਟ ਜੇ ਕਲਰ ਦਾ ਦੁਪੱਟਾ ਗਾ, ਇਹ ਦੁਪੱਟੇ ਦਾ ਬੇਸ ਆਪਾਂ ਸੇਮ ਹੀ ਰੱਖ ਲਾਂਗੇ, ਲੜਾਂ 'ਤੇ ਆਪਾਂ ਟਾਈ ਡਾਈ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਪੂਰੇ ਦੁਪੱਟੇ ਨੂੰ ਵੀ ਕਰ ਸਕਦੇ ਹੋ, ਕੰਨੀਆਂ ਵੀ ਕਰ ਸਕਦੇ ਹੋ, ਵਿੱਚ ਡਿਜ਼ਾਈਨ ਵੀ ਪਾ ਸਕਦੇ ਹੋ। ਇਹ ਦੇਖੋ ਜੀ, ਇਹ ਫਰੋਜੀ ਕਲਰ ਆਪਣੇ ਕੋਲ ਹੈ ਨਹੀਂ ਸੀ, ਆਪਾਂ ਵਾਈਟ ਤੇ ਡਾਰਕ ਫਰੋਜੀ ਨੂੰ ਮਿਲਾ ਕੇ ਲਾਈਟ ਫਰੋਜੀ ਜਿਹਾ ਕਲਰ ਬਣਾ ਲਿਆ, ਹੈ ਨਾ। ਆਪਾਂ ਨੂੰ ਚਾਹੀਦੇ ਨੇ ਜੀ ਪੇਂਟ ਵਾਲੇ ਕਲਰ। ਪੇਂਟ ਵਾਲੇ ਕਲਰ ਐ ਮੰਨ ਲਓ ਵੀ ਇੱਕ ਸ਼ੀਸ਼ੀ ਦੇ ਵਿੱਚੋਂ ਇੱਕ ਚਮਚਾ ਵੀ ਕਲਰ ਦਾ ਨਹੀਂ ਲੱਗਿਆ। ਤੁਸੀਂ ਆਪੇ ਸੋਚ ਕੇ ਦੇਖੋ ਵੀ ਕਿੰਨੇ ਕੁ ਪੈਸੇ ਲੱਗਦੇ ਨੇ। ਨਾ ਕੋਈ ਰੰਗ ਵਾਲਿਆ, ਕੁਛ ਨਹੀਂ ਕਰਿਆ ਜੀ। ਦੇਖੋ, ਸਿਰਫ ਵੀ ਦੁਪੱਟਾ ਆਪਾਂ ਨੇ ਲੈ ਲਿਆ ਅਤੇ ਇਹਨੂੰ ਕੋਈ ਬੰਨਣਾ ਨਹੀਂ ਹੈਗਾ। ਬੰਨਣ ਵਾਲੇ ਵੀ ਅੱਗੇ ਜੇਕਰ ਤੁਸੀਂ ਵੀਡੀਓ ਵੀ ਦੇਖਣਾ ਚਾਹੁੰਦੇ ਹੋ ਵੀ ਕਿਵੇਂ ਬੰਨ੍ਹ ਕੇ ਉਹ ਕਿਵੇਂ ਟਾਈ ਡਾਈ ਕਰੀਏ, ਤਾਂ ਉਹ ਵੀ ਮੈਂ ਤੁਹਾਨੂੰ ਵੀਡੀਓ ਅਪਲੋਡ ਕਰ ਦੂੰ। ਇਹ ਦੇਖੋ ਜੀ, ਇਹ ਦੋਨੋਂ ਵੀ ਲੜ ਨੇ, ਇਹ ਦੋਨੋਂ ਮੈਂ ਇਕੱਠੇ ਡਬਲ ਕਰ ਲਿਆ, ਦੁਪੱਟਾ ਅੱਧੋ ਅੱਧ ਕਰਕੇ ਲੜ ਮਿਲਾ ਲਈ। ਹੁਣ ਆਪਾਂ ਨੇ ਦੇਖੋ ਕੀ ਕਰਨਾ, ਜਾਂ ਤਾਂ ਤੁਸੀਂ ਐਵੇਂ ਫੋਲਡ ਕਰ ਲਓ, ਜਾਂ ਪਹਿਲਾਂ ਲੜ ਜਿਵੇਂ ਡਬਲ ਲੜ ਕਰ ਲਏ, ਦੋਨੇ ਪੱਲੇ ਲੈ ਲਏ ਮੈਂ ਦੁਪੱਟੇ ਦੇ।
ਇਹਨੂੰ ਦੁਪੱਟੇ ਨੂੰ ਮੈਂ ਗਿੱਲਾ ਕਰ ਲਿਆ ਜੀ, ਜਿੱਥੇ ਜਿੱਥੇ ਆਪਾਂ ਨੇ ਕਲਰ ਲਾਉਣਾ ਗਾ। ਭਾਵੇਂ ਤੁਸੀਂ ਸਾਰਾ ਦੁਪੱਟਾ ਕਰ ਲਓ ਗਿੱਲਾ, ਤਾਂ ਹੀ ਨੀਚੇ ਮੈਂ ਜਿਹੜਾ ਪੋਲੀਥੀਨ ਆ ਉਹ ਰੱਖਿਆ ਹੋਇਆ ਗਾ, ਕਿਉਂਕਿ ਆਪਣੇ ਇਹ ਹੁੰਦਾ ਜੀ, ਜਿੱਥੇ ਮੈਂ ਕਟਿੰਗ ਕਰਦੀ ਹਾਂ ਮਾਰਕਰ ਦੇ ਦਾਗ ਵੀ ਹੁੰਦੇ ਨੇ, ਵੀ ਕਈ ਵਾਰੀ ਮਾਰਕਰ ਦਾ ਕਲਰ ਨਾ ਲੱਗ ਜੇ। ਹੁਣ ਆਪਾਂ ਨੇ ਕੀ ਕਰਨਾ, ਜਿਵੇਂ ਆਪਾਂ ਲੜ ਡਬਲ ਕਰੇ ਸੀਗੇ, ਕੰਨੀ ਨਾਲ ਕੰਨੀ ਮਿਲਾ ਲੈਣੀ ਆ, ਵੀ ਲਾ ਲਓ ਚਾਰ ਤਹਿਆਂ ਕਰ ਲਈਆਂ ਮੈਂ। ਹੁਣ ਇਹ ਚਾਰ ਤਹਿਆਂ ਕਰਨ ਤੋਂ ਬਾਅਦ ਜੀ ਹੁਣ ਆਪਾਂ ਇੰਚ ਇੰਚ ਕੁ ਦਾ ਇਹਨੂੰ ਜਿਵੇਂ ਵਲ ਪਾਉਂਦੇ ਹੁੰਦੇ ਆ, ਇਸ ਤਰੀਕੇ ਨਾਲ ਫੋਲਡ ਕਰਾਂਗੇ। ਇਹ ਤੁਸੀਂ ਵੀਡੀਓ ਦੇ ਵਿੱਚ ਜਿਵੇਂ ਕਿ ਮੈਂ ਕਰ ਰਹੀ ਹਾਂ ਉਵੇਂ ਕਰ ਲਿਓ। ਵੀ ਜੇ ਤੁਸੀਂ ਐਵੇਂ ਵੀ ਨਹੀਂ ਕਰਨਾ, ਊਈਂ ਇਕੱਠਾ ਕਰਕੇ ਕਰਨਾ, ਤਾਂ ਤੁਹਾਡਾ ਉਸ ਤਰੀਕੇ ਦਾ ਡਿਜ਼ਾਈਨ ਬਣ ਜੂਗਾ। ਪਰ ਜਿਹੜਾ ਵੀ ਇਹ ਡਿਜ਼ਾਈਨ ਹੈਗਾ, ਇਹ ਇਸ ਤਰੀਕੇ ਨਾਲ ਬਣੂਗਾ, ਰੰਗ ਵੀ ਬਿਲਕੁਲ ਥੋੜ੍ਹਾ ਜਿਹਾ ਲੱਗੂਗਾ। ਇਹ ਦੇਖੋ ਜੀ, ਜਿਵੇਂ ਆਪਾਂ ਵੀ ਤਹਿ ਮਾਰਦੇ ਹੁੰਦੇ ਆ, ਇੰਚ ਇੰਚ ਕੁ ਦੀ ਤੁਸੀਂ ਤਹਿ ਮਾਰ ਲਿਓ। ਇੱਕ ਵਾਰੀ ਉੱਧਰ ਨੂੰ ਫੋਲਡ ਕਰ ਲਿਓ, ਫਿਰ ਉਹਦੇ ਉੱਤੇ ਤਹਿ ਬਣਾ ਕੇ ਫਿਰ ਦੂਸਰੀ ਸਾਈਡ ਕਰ ਲਿਓ, ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਹੈਗਾ। ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਇਹਦੀਆਂ ਤਹਿਆਂ ਬਣਾ ਲਈਆਂ, ਹਨਾ। ਇਹਦੀਆਂ ਤਹਿਆਂ ਬਣਾਉਣ ਤੋਂ ਬਾਅਦ ਜੀ ਜਿੰਨੇ ਵੀ ਕਲਰ ਲਾਉਣੇ ਨੇ, ਤੁਹਾਨੂੰ ਕੋਈ ਬੰਨ੍ਹਣ ਦੀ ਲੋੜ ਨਹੀਂ ਹੈਗੀ ਇਹਨੂੰ। ਇਹ ਜਿਹੜਾ ਡਿਜ਼ਾਈਨ ਆ ਬਿਨਾਂ ਬੰਨੇ ਤੋਂ ਹੀ ਬਣ ਜਾਂਦਾ ਹੈਗਾ। ਪਰ ਇਹਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ, ਵੀ ਲਾਸਟ ਤੇ ਆਪਾਂ ਨੇ ਇੱਕ ਕੰਮ ਕਰਨਾ ਇਹਦੇ ਵਿੱਚ, ਜਿਹੜੇ ਡੱਬ ਜੇ ਜਿਵੇਂ ਪੈਂਦੇ ਹੁੰਦੇ ਨੇ ਉਹ ਪਾਉਣ ਲਈ, ਤਾਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਇਹ ਪਹਿਲਾਂ ਆਪਾਂ ਜ਼ਿਆਦਾ ਕਲਰ ਫਰੋਜੀ ਲਾਵਾਂਗੇ ਜੀ। ਲੜਾਂ ਤੇ ਆਪਾਂ ਫਰੋਜੀ ਕਲਰ ਲਾ ਲਿਆ, ਕਿਉਂਕਿ ਕਲਰ ਵੀ ਆਪਾਂ ਨੇ ਮੈਚ ਜੇ ਕਰਕੇ ਲਾਉਣੇ ਨੇ। ਜੇਕਰ ਮਹਿੰਦੀ ਤੇ ਫਰੋਜੀ ਕੋਲੋਂ ਕੋਲੀ ਲਾਤਾ, ਉਹ ਸੋਹਣਾ ਨਹੀਂ ਲੱਗਣਾ। ਇਸ ਲਈ ਆਪਾਂ ਸੈਂਟਰ 'ਚ ਜਿਹੜਾ ਇਹਦਾ ਔਰੇਂਜ ਜਿਹਾ ਕਲਰ ਹੈ ਉਹ ਲਾਵਾਂਗੇ। ਇਸ ਤੋਂ ਬਾਅਦ ਆਪਾਂ ਦੂਸਰੇ ਕਲਰ ਸਾਈਡਾਂ 'ਤੇ ਲਾ ਦਾਂਗੇ, ਉਹਦੇ ਨਾਲ ਇਹ ਵੀ ਇਹਨਾਂ ਦਾ ਕੰਟਰਾਸਟ ਜਿਹਾ ਸੋਹਣਾ ਹੋ ਜੂ। ਇਹ ਦੇਖੋ ਜੀ, ਪਹਿਲਾਂ ਆਪਾਂ ਜਿਹੜੇ ਆ ਤਹਿਆਂ ਮਾਰੀਆਂ ਸੀ, ਇੱਕ ਸਾਈਡ ਮੈਂ ਫਰੋਜੀ ਕਲਰ ਲਾਤਾ। ਇਹ ਦੇਖੋ ਜੀ, ਐਵੇਂ ਬਰੱਸ਼ ਨਾਲ ਤੁਸੀਂ ਲਾ ਲਿਓ। ਕੋਈ ਤੁਹਾਨੂੰ ਐ ਨਹੀਂ ਹੈਗਾ ਵੀ ਡੂੰਘੇ ਤੱਕ ਲਾਉਣਾ, ਸਿਰਫ ਕਿਨਾਰਿਆਂ ਕਿਨਾਰਿਆਂ ਤੇ ਲਾ ਦਿਓ, ਵੀ ਬਸ ਇੰਨਾ ਕੁ ਲਾਇਓ ਵੀ ਸਾਰੀਆਂ ਤਹਿਆਂ 'ਚ ਚਲਿਆ ਜਾਵੇ, ਵੀ ਜ਼ਿਆਦਾ ਵੀ ਨਹੀਂ ਆਪਾਂ ਨੇ ਲਾਉਣਾ ਹੈਗਾ। ਇੱਕ ਵਾਰੀ ਆਪਣਾ ਇਹ ਦੁਪੱਟਾ ਗਿੱਲਾ ਕਰਿਆ ਹੋਇਆ ਗਾ, ਇਹ ਤਾਂ ਆਪੇ ਚਲਿਆ ਜਾਊਗਾ ਸਾਰੀਆਂ ਤਹਿਆਂ 'ਚ। ਇਹ ਕਲਰ ਉਤਰਦਾ ਵੀ ਨਹੀਂ ਹੈਗਾ ਜੀ, ਤੇ ਬਹੁਤ ਸੋਹਣਾ ਜਿਹੜਾ ਇਹ ਦੁਪੱਟਾ ਤੁਹਾਡਾ ਬਣ ਕੇ ਤਿਆਰ ਹੋ ਜਾਊਗਾ। ਤੁਸੀਂ ਜੇਕਰ ਕੋਈ ਤੁਹਾਡਾ ਪਲੇਨ ਸੂਟ ਆ, ਉਹ 'ਤੇ ਵੀ ਇਸੇ ਤਰੀਕੇ ਨਾਲ ਟਾਈ ਡਾਈ ਕਰ ਸਕਦੇ ਹੋ। ਕਾਟਨ ਦੇ ਤੇ ਤਾਂ ਦੇਖੋ ਜੀ ਮੈਂ ਕਰਕੇ ਦੇਖਿਆ ਗਾ, ਆਪਾਂ ਕਿਸੇ ਸਿੰਥੈਟਿਕ ਕੱਪੜੇ ਤੇ ਵੀ ਕਰਕੇ ਤੁਹਾਨੂੰ ਦਿਖਾਵਾਂਗੇ। ਪਹਿਲਾਂ ਮੈਂ ਟਰਾਈ ਕਰ ਲਾਂ ਵੀ ਕਿਵੇਂ ਹੁੰਦਾ ਗਾ, ਕਿਉਂਕਿ ਮੈਂ ਕਾਟਨ, ਮਸਲੀਨ ਤੇ ਟੈਬੀ ਦੇ ਦੁਪੱਟੇ ਤਾਂ ਕਰੇ ਨੇ ਜੀ ਵੀ, ਪਰ ਮੈਂ ਜੇ ਤੁਹਾਨੂੰ ਝੂਠ ਬੋਲਾਂ ਤਾਂ ਮੈਂ ਵੀ ਮਤਲਬ ਕਿ ਨਾ ਤਾਂ ਮੈਂ ਚਨੂਨ ਸ਼ਫੂਨ ਦਾ ਦੁਪੱਟਾ ਕਰਿਆ ਗਾ, ਪਿਓਰ ਦਾ ਵੀ ਹੋ ਜਾਊਗਾ ਜੀ ਇਹਦੇ ਨਾਲ। ਤੇ ਵੀ ਨਾ ਹੀ ਮੈਂ ਵੀ ਜਿਵੇਂ ਕੋਈ ਟੈਬੀ ਟੂਬੀ ਹੁੰਦੀ ਹੈ ਆਪਣੀ, ਉਹ ਵੀ ਲਾ ਲਓ, ਇੱਕ ਸਿਲਕੀ ਟੈਬੀ ਆ ਰਹੀ ਹੈਗੀ, ਉਹ ਨਹੀਂ ਕੀਤੀ, ਜਿਹੜੀ ਕਾਟਨ ਟੈਬੀ ਆ ਰਹੀ ਹੈ ਉਹ 'ਤੇ ਹੋ ਜਾਊਗਾ ਜੀ। ਇਹ ਦੇਖੋ, ਆਪਾਂ ਨੇ ਫਰੋਜੀ ਕਲਰ ਲਾ ਲਿਆ। ਇਸ ਤੋਂ ਬਾਅਦ ਆਪਾਂ ਔਰੇਂਜ ਕਲਰ ਲਾਵਾਂਗੇ। ਔਰੇਂਜ ਕਲਰ ਵੀ ਆਪਾਂ ਸੇਮ ਤਰੀਕੇ ਨਾਲ ਹੀ ਲਾਵਾਂਗੇ। ਇਹ ਤਹਿਆਂ ਨੂੰ ਸੈੱਟ ਕਰ ਲਾਂਗੇ ਜੀ। ਇਹ ਦੇਖੋ, ਹੁਣ ਆਪਾਂ ਔਰੇਂਜ ਕਲਰ ਲੈਣਾ ਜੀ। ਔਰੇਂਜ ਕਲਰ ਆਪਾਂ ਨੇ ਇਹ 'ਤੇ ਲਾ ਲੈਣਾ। ਔਰੇਂਜ ਤੇ ਗ੍ਰੀਨ ਆਪਾਂ ਥੋੜ੍ਹਾ ਜਿਹਾ ਘੱਟ ਲਾਵਾਂਗੇ ਜੀ, ਫਿਰੋਜ਼ੀ ਆਪਾਂ ਜਿਵੇਂ ਥੋੜ੍ਹਾ ਜਿਹਾ ਵੱਧ ਲਾਇਆ ਗਾ, ਵੀ ਜਿਹੜਾ ਔਰੇਂਜ ਤੇ ਗ੍ਰੀਨ ਹੈ ਉਹ ਥੋੜ੍ਹਾ ਜਿਹਾ ਆਪਾਂ ਨੇ ਘੱਟ ਲਾਉਣਾ ਗਾ। ਜੇਕਰ ਤੁਹਾਨੂੰ ਜ਼ਿਆਦਾ ਕਲਰ ਵੀ ਐਂ ਲੱਗਦਾ ਵੀ ਗਾੜ੍ਹਾ ਜਿਹਾ ਗਾ, ਤਾਂ ਤੁਸੀਂ ਥੋੜ੍ਹਾ ਜਿਹਾ ਵੀ ਬਰੱਸ਼ ਨੂੰ ਪਾਣੀ 'ਚ ਵੀ ਡਿੱਪ ਕਰ ਸਕਦੇ ਹੋ ਵੀ, ਪਰ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਜੀ, ਫਿਰ ਆਪਣਾ ਕਲਰ ਲਾਈਟ ਪੈ ਜਾਊਗਾ ਜੇਕਰ ਆਪਾਂ ਜ਼ਿਆਦਾ ਪਾਣੀ ਲਾਵਾਂਗੇ, ਕਿਉਂਕਿ ਪਾਣੀ ਨੇ ਸੁੱਕ ਜਾਣਾ। ਅਸਲ ਕਲਰ ਤਾਂ ਇਹਦਾ ਜਿਹੜਾ ਆਪਾਂ ਇਹ ਪੇਂਟ ਵਾਲਾ ਕਲਰ ਲਾ ਰਹੇ ਹਾਂ ਉਹੀ ਹੈਗਾ, ਹੈ ਨਾ। ਇਹ ਦੇਖੋ ਜੀ, ਆਪਾਂ ਇੱਕ ਸਾਈਡ ਲਾ ਕੇ ਫਿਰ ਦੂਸਰੀ ਸਾਈਡ ਵੀ ਇਸੇ ਤਰੀਕੇ ਨਾਲ ਲਾ ਲੈਣਾ। ਹੁਣ ਤੁਸੀਂ ਸੋਚੋਗੇ ਵੀ ਇਹ ਤਾਂ ਸਿੱਧੀਆਂ ਲਾਈਨਾਂ ਬਣ ਗਈਆਂ। ਸਿੱਧੀਆਂ ਲਾਈਨਾਂ ਨਹੀਂ ਬਣਦੀਆਂ ਜੀ, ਇਹ ਆਪਾਂ ਤੁਹਾਨੂੰ ਲਾਸਟ ਤੇ ਦਿਖਾਵਾਂਗੇ ਵੀ ਕਿਵੇਂ ਕਰਿਆ ਇਸ ਤੋਂ ਬਾਅਦ ਮੈਂ। ਇਸ ਲਈ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਖੁਦ ਸੋਚ ਸਕਦੇ ਹੋ ਵੀ ਇਹਨੂੰ ਦੁਪੱਟੇ ਨੂੰ ਬਣਾਉਣ ਤੇ ਮਿਹਨਤ ਕਿੰਨੀ ਲੱਗੀ ਹੈਗੀ। ਜੇਕਰ ਵੀ ਆਪਣਾ 200-300 ਰੁਪਏ ਦੀ ਬਚਤ ਹੋ ਗਈ। ਦੇਖੋ, ਜੇਕਰ ਤੁਸੀਂ ਅੱਜ ਕੱਲ੍ਹ ਟਾਈ ਡਾਈ ਦੁਪੱਟਿਆਂ ਦੇ ਜਿਹੜਾ ਟਰੈਂਡ ਹੈ ਬਹੁਤ ਜ਼ਿਆਦਾ ਚੱਲ ਰਿਹਾ। ਹੁਣ ਬਸ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਜੀ, ਜਿਵੇਂ ਆਪਾਂ ਨੀਚੇ ਜਿਹੜਾ ਪਹਿਲਾਂ ਸਾਈਡ ਤੇ ਔਰੇਂਜ ਕਲਰ ਲਾਇਆ ਸੀਗਾ, ਵੀ ਉਹਦੇ ਬਰਾਬਰ ਜੀ ਤੁਸੀਂ ਲਾਉਣਾ। ਇਹ ਨਾ ਹੋਵੇ ਵੀ ਤੁਸੀਂ ਇੱਕ ਸਾਈਡ ਵੀ ਘੱਟ ਕਰਤਾ, ਇੱਕ ਸਾਈਡ ਵੱਧ, ਵੀ ਬਰਾਬਰ ਜੀ ਰੱਖਿਓ ਜੀ, ਭਾਵੇਂ ਨੀਚੋਂ ਦੇਖ ਲਿਓ ਵੀ ਕਿੰਨਾ ਕੁ ਲੱਗਿਆ ਹੋਇਆ ਉੱਧਰਲੀ ਸਾਈਡ। ਹੁਣ ਆਪਾਂ ਤੀਸਰਾ ਕਲਰ ਲਾਉਣਾ। ਇਹਦੇ ਵਿੱਚ ਭਾਵੇਂ ਤੁਸੀਂ ਸੱਤ ਕਲਰ ਲਾ ਲਓ ਜੀ, ਸੇਮ ਤਰੀਕੇ ਨਾਲ ਲੱਗ ਜਾਣਗੇ। ਉਹ ਤੁਹਾਡੀ ਵੀ ਹੈ ਨਾ ਜਿਵੇਂ ਦੇ ਵੀ ਲਾਉਣੇ ਨੇ। ਤੁਸੀਂ ਲਾਈਟ ਡਾਰਕ ਕਰਨਾ ਤਾਂ ਤੁਸੀਂ ਇਹਦੇ ਵਿੱਚ ਵਾਈਟ ਕਲਰ ਮਿਕਸ ਕਰ ਸਕਦੇ ਹੋ, ਉਹ ਲਾਈਟ ਹੋ ਜਾਊਗਾ। ਜੇ ਤੁਸੀਂ ਵੀ ਪਹਿਲਾਂ ਬਣਾਉਣਾ ਪੈਂਦਾ ਜੀ ਉਹ ਕਲਰ, ਤੇ ਉਹ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਕਦੇ ਵੀਡੀਓ ਬਣਾ ਦਾਂਗੇ ਆਪਾਂ ਉਹ 'ਤੇ। ਜੇ ਤੁਸੀਂ ਵੀ ਡਾਰਕ ਕਰਨਾ ਤਾਂ ਤੁਸੀਂ ਥੋੜ੍ਹਾ ਜਿਹਾ ਡਾਰਕ ਕੋਈ ਕਲਰ ਵਿੱਚ ਮਿਕਸ ਕਰਕੇ, ਕਿਉਂਕਿ ਇਹ ਕਲਰ ਇੱਕ ਦੂਜੇ ਨਾਲ ਮਿਕਸ ਹੋ ਕੇ ਬਣ ਜਾਂਦੇ ਨੇ। ਇਹ ਇਸੇ ਤਰੀਕੇ ਨਾਲ ਜੀ ਆਪਾਂ ਵੀ ਗ੍ਰੀਨ ਕਲਰ ਲਾ ਲੈਣਾ। ਇਹ ਦੇਖੋ, ਮੇਰੇ ਹੱਥ ਤੇ ਥੋੜ੍ਹਾ ਜਿਹਾ ਔਰੇਂਜ ਕਲਰ ਲੱਗ ਗਿਆ ਸੀ, ਪਰ ਜਦੋਂ ਵੀ ਤੁਸੀਂ, ਇਹ ਮੇਰੇ ਘਰ ਪਾਉਣ ਵਾਲਾ ਸੂਟ ਸੀਗਾ, ਵੀ ਇਹ ਦੁਪੱਟਾ ਮੈਂ ਡੇਲੀ ਵੇਅਰ ਲਈ ਕੀਤਾ ਗਾ, ਵੀ ਇਸ ਕਰਕੇ ਮੈਥੋਂ ਥੋੜ੍ਹਾ ਜਿਹਾ ਵੀ ਇਹ ਹੋ ਜਾਂਦਾ, ਜਿਵੇਂ ਫਰੋਜੀ ਤੇ ਹੱਥ ਲੱਗ ਗਿਆ, ਫਿਰ ਅੱਗੇ ਆਪਾਂ ਦੁਪੱਟੇ ਤੇ ਲਾ ਲਿਆ, ਉਹ ਦੁਪੱਟੇ ਤੇ ਲੱਗ ਜੂ। ਇਸ ਕਰਕੇ ਤੁਸੀਂ ਪਾਣੀ ਦਾ ਕੱਪ ਜ਼ਰੂਰ ਕੋਲ ਰੱਖਿਓ ਵੀ, ਜਾਂ ਫਿਰ ਵੀ ਹੱਥਾਂ ਨੂੰ ਜਦੋਂ ਵੀ ਇੱਧਰ ਦੂਸਰੇ ਕਲਰ ਚ ਲਾਉਣਾ, ਇੱਕ ਲਿਫਾਫਾ ਪੋਲੀਥੀਨ ਰੱਖ ਲਿਓ, ਉਹਦੀ ਮਦਦ ਨਾਲ ਹੀ ਇੱਕ ਦੂਜੇ ਵੀ ਪਲਟਿਓ ਇਹਨੂੰ। ਜਾਂ ਫਿਰ ਇਹ ਨਾ ਹੋਵੇ ਵੀ ਤੁਸੀਂ ਫਰੋਜੀ ਕਲਰ ਵਾਲਾ ਹੱਥ ਉੱਧਰ ਲਾਤਾ, ਫਿਰ ਉਹ ਕਿਉਂਕਿ ਗਿੱਲਾ ਕਲਰ ਤਾਂ ਜੀ ਦੇਖੋ ਚੜ੍ਹ ਹੀ ਜਾਣਾ ਗਾ। ਇਸੇ ਤਰੀਕੇ ਨਾਲ ਦੇਖੋ ਆਪਾਂ ਗ੍ਰੀਨ ਲਾ ਲਿਆ। ਹੁਣ ਆਪਣਾ ਇੱਕ ਬਸ ਲਾਸਟ ਇੱਕ ਕੰਮ ਰਹਿ ਗਿਆ, ਉਹ ਤੁਸੀਂ ਧਿਆਨ ਨਾਲ ਦੇਖ ਲਿਓ, ਉਹ ਜ਼ਰੂਰੀ ਹੈ ਜੀ ਕਰਨਾ।
ਇਹਨੂੰ ਆਪਾਂ ਬਰੱਸ਼ ਨਾਲ ਚੰਗੀ ਤਰ੍ਹਾਂ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ, ਅੱਧਾ ਚਿੱਟਾ ਤੁਸੀਂ ਉੱਪਰ ਉੱਪਰ ਲਾਇਆ। ਇਹ ਦੇਖੋ, ਮੈਂ ਕਲਰ ਸਾਰੀ ਦੁਪੱਟੇ ਦੇ ਵਿੱਚ ਬਰੱਸ਼ ਨਾਲ ਡੂੰਘੇ ਤੱਕ ਨਹੀਂ ਲਾਇਆ, ਹਨਾ। ਇਸੇ ਤਰੀਕੇ ਨਾਲ ਲਾਉਣਾ ਤੁਸੀਂ, ਇਹ ਨਹੀਂ ਸੋਚਣਾ ਵੀ ਆਪਾਂ ਨੇ ਅੱਧੀ ਵੀ ਚਿੱਟਾ ਪਿਆ ਗਾ, ਕਿਉਂਕਿ ਆਪਣੇ ਜਿਹੜੇ ਵੀ ਡੱਬ ਨੇ ਉਹ ਬਣਨਗੇ ਹੀ ਤਾਂ ਜੇ ਆਪਾਂ ਉੱਪਰ ਉੱਪਰ ਕਲਰ ਲਾਵਾਂਗੇ। ਇਸ ਤੋਂ ਬਾਅਦ ਜੀ ਜਿਹੜੇ ਆਪਾਂ ਉਹ ਡੱਬ ਜੇ ਬਣਾਉਣ ਲਈ ਲਾਈਟ ਡਾਰਕ ਆਪਾਂ ਨੇ ਕੀ ਕਰਨਾ, ਤੁਸੀਂ ਵੀਡੀਓ ਨੂੰ ਅੱਗੇ ਤੱਕ ਜ਼ਰੂਰ ਦੇਖ ਲਿਓ। ਹੁਣ ਆਪਾਂ ਨੇ ਲਾਸਟ ਕੰਮ ਕਰਨਾ ਜੀ। ਬਸ ਜੇ ਇਹ ਕੰਮ ਤੁਸੀਂ ਸਹੀ ਤਰੀਕੇ ਨਾਲ ਕਰ ਲਿਆ ਤਾਂ ਤੁਹਾਡਾ ਦੁਪੱਟਾ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਬਾਕੀ ਇਹ ਕਲਰ ਨੇ ਫੈਲ ਇਸ ਨਾਲ ਜਾਣਾ ਜੀ, ਜਿਵੇਂ ਆਪਣਾ ਦੁਪੱਟਾ ਇਹ ਗਿੱਲਾ ਕਰਕੇ ਆਪਾਂ ਨੇ ਕਲਰ ਕੀਤੇ ਨੇ, ਤਾਂ ਇਹਨਾਂ ਨੇ ਆਪਣੇ ਆਪ ਹੀ ਫੈਲ ਜਾਣਾ ਗਾ। ਇਹ ਕਿਉਂਕਿ ਕੈਮਰੇ ਵੀਡੀਓ ਬਣਾਉਣ ਕਰਕੇ ਜੀ ਆਪਾਂ ਨੂੰ ਥੋੜ੍ਹੀ ਜਗ੍ਹਾ 'ਚ ਕਰਨਾ ਪੈ ਰਿਹਾ, ਨਹੀਂ ਤਾਂ ਆਪਾਂ ਚਲੋ ਕਿਤੇ ਵੀ ਨੀਚੇ ਕੱਪੜਾ ਕੁੱਪੜਾ ਵਿਛਾ ਕੇ ਕਰਦੇ। ਇਹ ਦੇਖੋ ਜੀ, ਆਪਾਂ ਨੇ ਇਹ ਵਾਲੇ ਵੱਟ ਦੇਣੇ ਨੇ। ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਆਪਾਂ ਕੱਪੜਾ ਨਿਚੋੜਦੇ ਹੁੰਦੇ ਆ, ਉਵੇਂ ਤੁਸੀਂ ਵੱਟ ਦੇ ਦਿਓ ਇਹਨੂੰ। ਵੀ ਜ਼ਿਆਦਾ ਵੀ ਇਹ ਨਾ ਹੋਵੇ ਵੀ ਤੁਸੀਂ ਜਮੀ ਜ਼ਿਆਦਾ ਦੇਤੇ, ਵੀ ਵਧੀਆ ਵੀ ਊਂ ਵੱਟ ਦੇ ਲਿਓ ਜਿੰਨੇ ਕੁ ਵੀ ਤੁਹਾਡੇ ਤੋਂ ਦਿੱਤੇ ਜਾਣਗੇ। ਬਸ ਵੱਟ ਦੇ ਕੇ ਸਿਰਫ 2 ਜਾਂ 4 ਸਕਿੰਟ ਵਾਸਤੇ ਇਹਨੂੰ ਛੱਡਣਾ, ਜ਼ਿਆਦਾ ਟਾਈਮ ਨਹੀਂ ਵੀ ਇਸੇ ਤਰੀਕੇ ਨਾਲ ਰੱਖਣਾ, ਸਿਰਫ 2 ਜਾਂ 4 ਸਕਿੰਟ, ਇਸ ਤੋਂ ਵੱਧ ਨਹੀਂ ਜੀ। ਇਸ ਤੋਂ ਬਾਅਦ ਆਪਾਂ ਇਹ ਜਿਹੜੇ ਵੱਟ ਨੇ ਇਹ ਉਧੇੜ ਲਾਂਗੇ। ਇਹ ਦੇਖੋ ਜੀ, ਇਸ ਤਰੀਕੇ ਨਾਲ ਵੱਟ ਦੇਣੇ ਨੇ, ਇਹ ਜ਼ਰੂਰੀ ਹੈ ਜੀ, ਸਾਰਿਆਂ ਚੋਂ ਮੇਨ ਚੀਜ਼ ਇਹਦੀ ਆਪਣੀ ਟਾਈ ਡਾਈ ਦੁਪੱਟਿਆ ਕਰਨ ਲਈ ਪੇਂਟ ਵਾਲੇ ਰੰਗ ਨਾਲ ਇਹ ਜ਼ਰੂਰੀ ਹੈਗੀ। ਇਹ ਦੇਖੋ ਜੀ, ਥੋੜ੍ਹਾ ਜਿਹਾ ਜ਼ਿਆਦਾ ਗਿੱਲਾ ਰਹਿ ਗਿਆ ਦੁਪੱਟਾ, ਤਾਂ ਫਿਰ ਐਵੇਂ ਕਲਰ ਵੀ ਨਿਕਲ ਜਾਂਦਾ, ਇਸ ਲਈ ਆਪਾਂ ਵੱਟ ਹੁਣ ਬੰਦ ਕਰ ਦਾਂਗੇ। ਹੁਣ ਮੈਂ ਤੁਹਾਨੂੰ ਗਿੱਲਾ ਦੁਪੱਟਾ ਹੀ ਖੋਲ੍ਹ ਕੇ ਦਿਖਾਉਣੀ ਆ, ਤੁਸੀਂ ਦੇਖਿਓ ਕਿੰਨਾ ਸੋਹਣਾ ਲੱਗੂਗਾ। ਇਸ ਤੋਂ ਬਾਅਦ ਜੀ ਆਪਾਂ ਇਹਨੂੰ ਸੁੱਕਣਾ ਪਾ ਦਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਕਿੰਨਾ ਸੋਹਣਾ ਦੇਖੋ ਆਪਣਾ ਦੁਪੱਟਾ ਹੋ ਗਿਆ। ਸਾਰੀਆਂ ਤਹਿਆਂ ਐਵੇਂ ਹੀ ਬਣੀਆਂ ਨੇ ਜੀ, ਕੋਈ ਐਵੇਂ ਨਹੀਂ ਹੈਗਾ ਵੀ ਤੁਹਾਨੂੰ ਮੈਂ ਉੱਪਰਲੀ ਤਹਿ ਦਿਖਾਤੀ, ਤੁਹਾਨੂੰ ਮੈਂ ਸਾਰੀ ਤਹਿਆਂ ਦਿਖਾ ਰਹੀ ਆਂਗੀ। ਇਹ ਦੇਖੋ ਕਿੰਨੀਆਂ ਸੋਹਣੀਆਂ ਵੀ ਜਿਹੜੇ ਇਹ ਲਾਈਨਾਂ ਨੇ ਬਣ ਕੇ ਤਿਆਰ, ਵਧੀਆ ਦੁਪੱਟਾ ਆਪਣਾ ਬਣ ਗਿਆ। ਤੁਸੀਂ ਕੋਈ ਵੀ ਡਿਜ਼ਾਈਨ ਇਸ ਤਰੀਕੇ ਨਾਲ ਪਾ ਸਕਦੇ ਹੋ, ਤੁਸੀਂ ਬੰਨ੍ਹ ਕੇ ਵੀ ਬਣਾ ਸਕਦੇ ਹੋ, ਹਨਾ। ਬਿਨਾਂ ਬੰਨੇ ਤੋਂ ਤਾਂ ਇਹ ਡਿਜ਼ਾਈਨ ਤਾਂ ਬਿਨਾਂ ਬੰਨੇ ਤੋਂ ਹੀ ਬਣ ਜੂਗਾ। ਜੇਕਰ ਤੁਸੀਂ ਕੰਨੀਆਂ ਤੇ ਬਣਾਉਣਾ ਚਾਹੁੰਦੇ ਹੋ ਤਾਂ ਵੀ ਬਣ ਜੂ। ਦੇਖੋ ਜੀ, ਇਹ ਦੁਪੱਟਾ ਆਪਾਂ ਨੇ ਸੁੱਕਣਾ ਪਾਤਾ, ਕਿੰਨਾ ਸੋਹਣਾ ਲੱਗ ਰਿਹਾ ਹੈਗਾ, ਹਨਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਜੀ ਤੇ ਸ਼ੇਅਰ ਵੀ ਭੈਣੋ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਮੇਰੀ ਕਿਸੇ ਨਾ ਕਿਸੇ ਭੈਣ ਦੇ ਜ਼ਰੂਰ ਕੰਮ ਆਊਗੀ ਤੇ ਪੈਸੇ ਦੀ ਵੀ ਬਚਤ ਇਹਦੇ ਨਾਲ ਤੁਸੀਂ ਕਰ ਸਕਦੇ ਹੋ। ਤੇ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।